ਸਰ, ਇੱਕ ਗੱਲ ਕਹੀ ਜਾਂਦੀ ਆ ਕਿ ਚੋਰ ਚੋਰੀ ਕਰਨ ਤੋਂ ਜਾਏ ਪਰ ਸੀਨਾ ਜੋਰੀ ਕਰਨ ਤੋਂ ਨਹੀਂ ਜਾਂਦਾ। ਤਾਂ ਇੱਥੇ ਤਾਂ ਚੋਰ ਚੋਰੀ ਕਰਨ ਦੇ ਲੱਗੇ ਥਾਂ ਵੀ ਨਹੀਂ ਦੇਖਦੇ। ਕਈ ਵਾਰੀ ਦੁਕਾਨਾਂ ਦੇ ਵਿੱਚ ਚੋਰੀ ਕੀਤੀ ਜਾਂਦੀ ਆ, ਘਰਾਂ ਦੇ ਵਿੱਚ ਚੋਰੀ ਕੀਤੀ ਜਾਂਦੀ ਆ, ਪਰ ਹੁਣ ਤਾਂ ਗੁਰੂ ਘਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਗੁਰੂ ਘਰ ਦੀ ਗੋਲਕ ਤੋੜ ਕੇ ਉਸ ਦੇ ਵਿੱਚੋਂ ਜੋ ਲੋਕਾਂ ਦੇ ਵੱਲੋਂ, ਜੋ ਸੰਗਤਾਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਗੱਲੇ ਦੇ ਵਿੱਚ, ਗੁਰੂ ਦੀ ਗੋਲਕ ਦੇ ਵਿੱਚ ਪੈਸੇ ਪਾਏ ਜਾਂਦੇ ਨੇ, ਤਾਂ ਉਹ ਪੈਸੇ ਕੱਢ ਕੇ ਚੋਰ ਫਰਾਰ ਹੋ ਗਏ। ਸੀਸੀਟੀਵੀ ਦੇ ਵਿੱਚ ਸਾਰੀ ਘਟਨਾ ਕੈਦ ਹੋ ਗਈ ਹੈ। ਨਗਦੀ ਲੈ ਕੇ ਫਰਾਰ ਹੋਏ ਨੇ 50,000 ਰੁਪਏ ਦੀ। ਤਾਂ ਮਾਮਲਾ ਦੱਸ ਦਈਏ ਕਿ ਪਿੰਡ ਪਿੱਪਲਾਂ ਵਾਲੇ ਦਾ ਹੈ, ਜਿੱਥੇ ਕਿ ਗੁਰਦੁਆਰਾ ਸ਼ਹੀਦ ਬਾਬਾ ਸਿਧਾਣਾ ਸਾਹਿਬ ਦੇ ਵਿੱਚ ਬੀਤੇ ਰਾਤ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲਕ ਤੋੜ ਕੇ 50,000 ਰੁਪਏ ਚੋਰੀ ਕਰ ਲਏ ਗਏ ਨੇ। ਤਾਂ ਇਸ ਬਾਬਤ ਪੂਰੀ ਜਾਣਕਾਰੀ ਗੁਰਦੁਆਰਾ ਦੇ ਗ੍ਰੰਥੀ ਇਕਬਾਲ ਸਿੰਘ ਦੇ ਵੱਲੋਂ ਸਾਂਝੀ ਕੀਤੀ ਗਈ ਆ ਕਿ ਆਖਰ ਕਿਸ ਤਰੀਕੇ ਦੇ ਨਾਲ ਇਹ ਘਟਨਾ ਨੂੰ ਅੰਜਾਮ ਦਿੱਤਾ। ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਪਿੰਡ ਦੇ
ਹਾਂਜੀ ਬਾਬਾ ਜੀ, ਕੀ ਨਾਮ ਹੈ ਆਪਣਾ?
ਗੁਰਮੇਲ ਸਿੰਘ ਜੀ।
ਜਿਹੜੇ ਚੋਰੀ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ ਤੇ ਕਿੰਨੇ ਵਜੇ ਪਤਾ ਲੱਗਾ?
ਇਹ ਬਾਬਾ ਭਾਈ ਸਾਹਿਬ ਜੀ, ਜਿਹੜੇ ਮੈਂ 5 ਵਜੇ ਸਵੇਰੇ ਐਂਟਰ ਹੋਇਆ ਨਾ ਜੀ ਅੰਦਰ, ਤੇ ਮੈਂ ਦੇਖਿਆ ਲੋਕ ਖੁੱਲ੍ਹਾ ਹੋਇਆ, ਦੇਖਿਆ ਟੁੱਟਾ ਹੋਇਆ। ਉਸ ਵੇਲੇ ਮੈਂ ਕਮੇਟੀ ਵਾਲਿਆਂ ਨੂੰ ਸੂਚਿਤ ਕੀਤਾ ਤੇ ਲੋਕ ਟੁੱਟਾ ਹੋਇਆ ਹੈ ਤੇ ਗੋਲਕ ਵੀ ਤੋੜੀ ਪਈ ਸੀ। ਹਾਂਜੀ।
ਤੇ ਕੁਝ ਕੁ ਹੋਰ ਕੋਈ ਸਮਾਨ, ਕੋਈ ਭਾਨ ਭੂਨ, ਸਾਰੀ ਨਕਦੀ ਜੋ ਭਾਨ ਸੀ ਸਭ ਕੱਢ ਕੇ ਲੈ ਗਏ?
ਸਭ ਕੁਛ ਹਾਂਜੀ, ਲੈ ਗਏ ਜੀ।
ਇਹ ਅੱਜ ਤਾਈਂ ਪਹਿਲਾ ਮਾਮਲਾ ਉਸ ਇੱਥੇ ਗੁਰਦੁਆਰਾ ਸਾਹਿਬ 'ਚ?
ਪਹਿਲਾ ਮਾਮਲਾ, ਹਾਂਜੀ।
ਤੇ ਆਪਾਂ ਕੀ ਮੰਗ ਕਰਦੇ ਹਾਂ ਇਹਦੀ?
ਆਪਾਂ ਮੰਗ ਇਹ ਕਰਦੇ ਹਾਂ ਵੀ ਇੱਦਾਂ ਦੇ ਚੋਰਾਂ 'ਤੇ ਕਾਨੂੰਨੀ ਤੌਰ 'ਤੇ ਕਾਰਵਾਈ ਕੀਤੀ ਜਾਵੇ ਜੀ। ਪ੍ਰਸ਼ਾਸਨ ਜੋੜ ਕੇ ਬੇਨਤੀ ਹੈ ਜੀ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਭਾਜੀ ਇਕਬਾਲ ਸਿੰਘ ਜੀ।
ਇਹ ਕਿਹੜਾ ਏਰੀਆ ਹੈਗਾ ਇਹ?
ਇਹ ਭਾਜੀ ਪਿੱਪਲਾਂ ਵਾਲੇ ਦੇ ਵਿੱਚ ਸ਼ਹੀਦ ਬਾਬਾ ਸਿਧਾਣਾ ਕਲੋਨੀ ਦੇ ਵਿੱਚ ਸ਼ਹੀਦ ਬਾਬਾ ਸਿਧਾਣਾ ਜੀ ਦਾ ਨਿਵਾਸ ਹੈ, ਗੁਰਦੁਆਰਾ ਸਾਹਿਬ ਸਥਾਪਿਤ ਹੈ ਇੱਥੇ। ਇੱਥੇ ਚੋਰੀ ਹੋਈ ਹੈ ਕੱਲ੍ਹ ਰਾਤ ਤਕਰੀਬਨ 1 ਵਜੇ। ਸਾਨੂੰ ਤਾਂ ਸਵੇਰੇ 4-5 ਵਜੇ ਪਤਾ ਲੱਗਾ ਆ। 1 ਵਜੇ ਰਾਤੀ 1:15 ਦੇ ਕਰੀਬ ਚੋਰ ਆਏ ਆ ਅਤੇ 15 ਮਿੰਟਾਂ ਦੇ ਵਿੱਚ ਗੁਰੂ ਸਾਹਿਬ ਦੀ ਗੋਲਕ ਚੋਰੀ ਕਰਕੇ ਲੈ ਕੇ ਗਏ ਆ।
ਗੋਲਕ 'ਚ ਕਿੰਨੇ ਕੁ ਪੈਸੇ ਸੀਗੇ ਲਗਭਗ?
ਲਗਭਗ 50,000 ਦੇ ਕਰੀਬ ਰੁਪਈਆ ਸੀ, ਕਿਉਂਕਿ ਅਸੀਂ 3-4 ਮਹੀਨੇ ਬਾਅਦ ਗੋਲਕ ਖੋਲ੍ਹਦੇ ਹਾਂ ਅਤੇ 3-4 ਮਹੀਨੇ ਹੋ ਚੁੱਕੇ ਸੀ ਅਤੇ ਅੱਜ ਕੱਲ੍ਹ 'ਚ ਅਸੀਂ ਗੋਲਕ ਖੋਲ੍ਹਣੀ ਸੀਗੀ।
ਅਕਸਰ ਦੇਖਿਆ ਜਾਂਦਾ ਗੁਰਦੁਆਰਾ ਸਾਹਿਬ ਦੇ ਵਿੱਚ ਲੋਹੇ ਦੇ ਗੋਲਕਾਂ ਹੁੰਦੀਆਂ ਆ, ਇੱਥੇ ਲੋਹੇ ਦੀ ਹੈ ਜਾਂ ਕਾਹਦੀ ਹੈ?
ਇੱਥੇ ਭਾਜੀ ਪੁਰਾਣੀ ਪੁਰਾਤਨ ਜਿਹੜੀ ਚੱਲਦੀ ਆ ਰਹੀ ਹੈ ਲੱਕੜ ਦੀ, 15 ਸਾਲ ਤੋਂ ਪਹਿਲਾਂ ਦੀ ਇਹ ਗੋਲਕ ਇੱਥੇ ਸਥਾਪਿਤ ਆ। ਅੱਜ ਤੱਕ ਕੋਈ ਇੱਥੇ ਇੱਦਾਂ ਦੀ ਕੋਈ ਵਾਰਦਾਤ ਨਹੀਂ ਹੋਈ ਸੀਗੀ।
ਤੇ ਕੀ ਇਹਦੇ ਸੰਬੰਧਿਤ ਆਪਾਂ ਪੁਲਿਸ ਥਾਣੇ ਨੂੰ ਸੂਚਿਤ ਕਰਤਾ?
ਬਿਲਕੁਲ ਬਿਲਕੁਲ, ਮਾਡਲ ਟਾਊਨ ਥਾਣੇ ਨੂੰ ਸੂਚਿਤ ਕਰਤਾ, ਉਹ ਮੁਲਾਜ਼ਮ ਆ ਵੀ ਗਏ ਤਾਂ ਮੁਲਾਜ਼ਮ ਆਪਣਾ ਕਾਰਵਾਈ ਵੀ ਕਰ ਰਹੇ ਆ।
ਅੱਛਾ।
ਹਾਂਜੀ।
ਤੇ ਇਹਦੀ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਹਾਂਜੀ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਇਹਦੀ। ਇਹਦੇ ਵਿੱਚ ਦੋ ਚੋਰ ਐਂਟਰ ਕਰ ਰਹੇ ਆ ਜੀ ਅਤੇ ਆਪਣੇ ਸੱਬਲ ਦੇ ਨਾਲ ਗੋਲਕ ਨੂੰ ਆਪਣੇ ਨਿਸ਼ਾਨ ਕਰਦੇ ਪਏ ਆ, ਚੋਰੀ ਕਰਦੇ ਪਏ ਆ, ਤਾਂ ਉਹਦੇ ਵਿੱਚੋਂ ਪੈਸੇ ਕੱਢ ਕੇ ਲੈ ਕੇ ਜਾਂਦੇ ਸਾਫ਼ ਨਜ਼ਰ ਆ ਰਹੇ ਆ ਜੀ।
ਤੇ ਆਪਾਂ ਇਹਦੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹਾਂ?
ਸਰ, ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੀ ਗੁਰਦੁਆਰਾ ਸਾਹਿਬ ਨਹੀਂ, ਕਿਸੇ ਵੀ ਗੁਰਦੁਆਰਾ ਸਾਹਿਬ 'ਚ ਇੱਦਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ, ਤਾਂ ਇਹਨਾਂ ਅਨਸਰਾਂ ਨੂੰ ਠੱਲ੍ਹ ਪਾਉਣੀ ਚਾਹੀਦੀ ਹੈ ਜੀ।
ਕਾਰਵਾਈ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿਸ ਤਰੀਕੇ ਦੇ ਨਾਲ ਚੋਰਾਂ ਦੇ ਵੱਲੋਂ ਇੱਕ ਰਾੜ ਦੇ ਨਾਲ ਗੋਲਕ ਤੋੜ ਕੇ ਉਸ ਦੇ ਵਿੱਚੋਂ 3 ਮਹੀਨਿਆਂ ਤੋਂ ਇਕੱਠੀ ਕੀਤੀ ਜਿਹੜੀ ਭਾਨ ਤੇ ਨਗਦੀ ਚੋਰੀ ਕਰਕੇ ਫਰਾਰ ਹੋ ਗਏ ਚੋਰੀ। ਤਾਂ ਆਖਰ ਰੱਬ ਦੇ ਘਰ ਦੇ ਵਿੱਚ ਸੰਗਤਾਂ ਆ ਕੇ ਅਰਦਾਸਾਂ ਕਰਦੀਆਂ ਨੇ, ਸੰਗਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹੈ, ਤਾਂ ਪਰ ਉੱਥੇ ਹੀ ਰੱਬ ਦੇ ਘਰ ਦੇ ਵਿੱਚ ਆ ਕੇ ਇਹ ਚੋਰ ਜਿਹੜੇ ਨੇ ਚੋਰੀ ਕਰ ਲੈਂਦੇ ਨੇ, ਤਾਂ ਫਿਰ ਇਹ ਕਿੱਥੋਂ ਭਰਨਗੇ? ਤਾਂ ਆਖਰ ਇਹਨਾਂ 50,000 ਦੇ ਨਾਲ ਇਹਨਾਂ ਚੋਰਾਂ ਦਾ ਕਿੰਨਾ ਕੁ ਚਿਰ ਨਿਕਲਦਾ? ਤਾਂ ਪੁਲਿਸ ਦੇ ਹੱਥ ਇਹ ਲੱਗ ਹੀ ਜਾਣਗੇ। ਕਿਹਾ ਜਾਂਦਾ ਹੈ ਕਿ ਕਾਨੂੰਨ ਦੀਆਂ ਨਜ਼ਰਾਂ ਤੋਂ ਕੋਈ ਬਚ ਨਹੀਂ ਸਕਦਾ। ਆਖਰ ਕਦੋਂ ਤੱਕ ਗੁਰੂ ਘਰ ਦੇ ਵਿੱਚ ਚੋਰੀ ਕਰਨ ਵਾਲੇ ਇਹ ਚੋਰ ਅੜਿੱਕੇ ਆਉਂਦੇ ਨੇ ਪੁਲਿਸ ਦੇ?